ਜੈ ਬਾਬਾ ਖਾਟੂ ਸ਼ਾਮ ਸਰਕਾਰ ਦੀ। ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਜੈ ਬਾਬਾ ਖਾਟੂ ਸ਼ਾਮ ਕਮੈਂਟਾਂ 'ਚ ਲਿਖ ਕੇ, ਲਾਈਕ ਕਰਕੇ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਖਾਟੂ ਵਾਲੀ ਸਰਕਾਰ ਖਾਟੂ ਸ਼ਾਮ ਬਾਬਾ ਦੀ। ਰਾਜਸਥਾਨ ਦੇ ਰਿੰਗਸ ਦੇ ਵਿੱਚ ਸਥਿਤ ਬਾਬਾ ਖਾਟੂ ਸ਼ਾਮ ਦੇ ਦਰਬਾਰ ਦੀਆਂ ਬਹੁਤ ਜ਼ਿਆਦਾ ਚਰਚਾਵਾਂ ਨੇ। ਤਾਂ ਹਰ ਇੱਕ ਮੁਰਾਦ ਇੱਥੇ ਪੂਰੀ ਹੁੰਦੀ ਹੈ। ਜਿਹੜਾ ਹਾਰਿਆ ਹੁੰਦਾ ਹੈ, ਹਰ ਜਗ੍ਹਾ ਤੋਂ ਇੱਥੇ ਆ ਕੇ ਇੱਕ ਵਾਰ ਦਰਸ਼ਨ ਕਰ ਲਵੇ ਤਾਂ ਹਰ ਇੱਕ ਦੁੱਖ ਟੁੱਟ ਜਾਂਦਾ, ਹਰ ਇੱਕ ਮੁਰਾਦ ਪੂਰੀ ਹੋ ਜਾਂਦੀ ਹੈ। ਤਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪਹਿਲਾਂ ਸ਼੍ਰੀ ਕ੍ਰਿਸ਼ਨ ਭਗਵਾਨ ਤੇ ਉਹਨਾਂ ਦੇ ਹੀ ਰੂਪ ਬਾਬਾ ਖਾਟੂ ਸ਼ਾਮ ਦੇ। ਖਾਟੂ ਸ਼ਾਮ ਉਹ ਸਰਕਾਰ ਜਿਸ ਨੇ ਸ਼ੀਸ਼ ਦਾ ਦਾਨ ਦਿੱਤਾ ਸੀ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਮਹਾਭਾਰਤ ਦੇ ਦੌਰਾਨ, ਤੇ ਉਹਨਾਂ ਨੂੰ ਵਰਦਾਨ ਦਿੱਤਾ ਸੀ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਕਿ ਜੋ ਸਭ ਜਗ੍ਹਾ ਤੋਂ ਹਾਰਿਆ ਹੋਵੇਗਾ, ਉਹ ਜਦੋਂ ਵੀ ਤੁਹਾਡੇ ਦਰ ਤੇ ਆ ਕੇ ਕੋਈ ਫਰਿਆਦ ਕਰੇਗਾ ਤਾਂ ਉਸਦੇ ਸਾਰੇ ਦੁੱਖ ਟੁੱਟ ਜਾਣਗੇ ਤੇ ਉਸਦੀ ਹਰ ਇੱਕ ਮੁਰਾਦ ਪੂਰੀ ਹੋਵੇਗੀ। ਤਾਂ ਪਹਿਲਾਂ ਤੁਹਾਨੂੰ ਐਂਟਰੀ ਗੇਟ ਦਿਖਾਇਆ ਹੈ, ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਝੰਡੇ ਲੈ ਕੇ ਜਾਣੇ ਜ਼ਰੂਰੀ ਹੁੰਦੇ ਆ, ਝੰਡੇ ਚੜ੍ਹਦੇ ਨੇ। ਤਾਂ ਦੇਖ ਲਓ ਤੁਸੀਂ, ਬਾਬਾ ਖਾਟੂ ਸ਼ਾਮ ਦੀ ਫੋਟੋ ਲੱਗੀ ਇਹਨਾਂ ਝੰਡਿਆਂ ਦੇ ਉੱਪਰ। ਤਾਂ ਲੋਕ ਵੱਧ ਤੋਂ ਵੱਧ ਇੱਥੇ ਆਉਂਦੇ ਨੇ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜਾਂਦੇ ਨੇ। ਤਾਂ ਦੇਖ ਸਕਦੇ ਹੋ ਸ਼ਾਮ ਦਾ ਵੇਲਾ ਹੈ ਤੇ ਜਿਹੜੀ ਰੌਣਕ ਤੁਸੀਂ ਦੇਖ ਰਹੇ ਹੋ ਭਗਤਾਂ ਦੀ, ਸਾਰੇ ਭਗਤ ਕਿਸੇ ਨਾ ਕਿਸੇ ਪਾਸਿਓਂ ਹਾਰੇ ਹੋਏ ਨੇ। ਜੋ ਹਾਰੇ ਦਾ ਸਹਾਰਾ ਬਣਦਾ ਹੈ, ਉਹ ਬਾਬਾ ਖਾਟੂ ਸ਼ਾਮ ਸਰਕਾਰ ਹੈ। ਤਾਂ ਖਾਟੂ ਸ਼ਾਮ ਸਰਕਾਰ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਕਿਉਂ ਕਹਿੰਦੇ ਨੇ ਸ਼ੀਸ਼ ਦਾ ਦਾਨੀ ਬਾਬਾ ਖਾਟੂ ਸ਼ਾਮ ਨੂੰ? ਕਿਉਂਕਿ ਭੀਮ ਦਾ ਪੋਤਾ ਸੀ ਬਰਬਰੀਕ। ਬਰਬਰੀਕ ਨੇ ਸ਼ੀਸ਼ ਦਾ ਦਾਨ ਦਿੱਤਾ ਸੀ ਮਹਾਭਾਰਤ ਦੇ ਦੌਰਾਨ ਤੇ ਉਸ ਸਮੇਂ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਵਾਅਦਾ ਕੀਤਾ ਸੀ, ਖਾਟੂ ਦੇ ਵਿੱਚ ਤੈਨੂੰ ਸ਼ਾਮ ਦੇ ਨਾਮ ਨਾਲ ਜਾਣਿਆ ਜਾਵੇਗਾ, ਜੋ ਮੇਰਾ ਨਾਮ ਹੈ। ਤਾਂ ਖਾਟੂ ਸ਼ਾਮ ਬਾਬਾ ਦੇ ਲਈ ਕਮੈਂਟਾਂ ਦੇ ਵਿੱਚ ਜੈ ਬਾਬਾ ਖਾਟੂ ਸ਼ਾਮ ਕੀ ਲਿਖ ਕੇ ਜਰੂਰ ਸ਼ੇਅਰ ਕਰ ਦਿਓ। ਤਾਂ ਦੇਖ ਸਕਦੇ ਹੋ ਬਾਹਰ ਗਣਪਤੀ ਦੀ ਮੂਰਤੀ ਹੈ, ਜਿੱਥੇ ਲੋਕ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ ਤੇ ਆ ਕੇ ਇੱਥੇ ਮੰਨਤਾਵਾਂ ਦੇ ਲਈ ਧਾਗੇ ਵੀ ਬੰਨ੍ਹਦੇ ਨੇ। ਪ੍ਰਸ਼ਾਦ ਦੇਖ ਸਕਦੇ ਹੋ, ਕੋਈ ਚੂਰਮਾ ਚੜਾਉਂਦਾ ਹੈ ਤੇ ਕੋਈ ਮਿਸ਼ਰੀ ਚੜਾਉਂਦਾ ਹੈ। ਤਾਂ ਵੱਖ-ਵੱਖ ਤਰ੍ਹਾਂ ਦੇ ਪ੍ਰਸ਼ਾਦ ਇੱਥੇ ਮੰਦਿਰ ਦੇ ਵਿੱਚ ਚੜਾਏ ਜਾਂਦੇ ਨੇ ਤੇ ਕਤਾਰਾਂ ਪਹਿਲਾਂ ਹੀ ਲੱਗ ਜਾਂਦੀਆਂ ਨੇ। ਦੇਖ ਸਕਦੇ ਹੋ ਗੁਲਾਬ ਦੇ ਫੁੱਲ, ਗੁਲਾਬ ਦੀਆਂ ਮਾਲਾਵਾਂ ਇੱਥੇ ਦਰਬਾਰ ਦੇ ਵਿੱਚ ਚੜਾਈਆਂ ਜਾਂਦੀਆਂ ਨੇ। ਇਹ ਖਾਟੂ ਸ਼ਾਮ ਬਾਬਾ ਦਾ ਦਰਬਾਰ ਹੈ, ਜਿੱਥੇ ਸਾਰੇ ਭਗਤ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਲਾਈਨਾਂ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀਆਂ ਐਲਈਡੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਲਾਈਵ ਦਰਸ਼ਨ ਹੁੰਦੇ ਰਹਿੰਦੇ ਨੇ। ਤਾਂ ਬਾਬਾ ਖਾਟੂ ਸ਼ਾਮ ਹਰ ਇੱਕ ਦੀ ਮੁਰਾਦ ਪੂਰੀ ਕਰਦੇ ਨੇ। ਪਹਿਲਾਂ ਤਾਂ ਤੁਸੀਂ ਵੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੀਆਂ ਵੀ ਮੰਨਤਾਵਾਂ ਪੂਰੀਆਂ ਹੋ ਸਕਣ। ਜਿਹੜੇ ਇਸ ਜਗ੍ਹਾ ਤੇ ਇੱਕ ਵਾਰ ਦਰਸ਼ਨ ਕਰ ਜਾਂਦੇ ਨੇ, ਸਾਰੇ ਦੁੱਖ ਟੁੱਟ ਜਾਂਦੇ ਨੇ, ਸਾਰੇ ਦੁੱਖ ਹੋ ਜਾਂਦੇ ਨੇ ਦੂਰ। ਬਾਬਾ ਖਾਟੂ ਸ਼ਾਮ ਦੇ ਦਰਬਾਰ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਵੱਡੀ ਗਿਣਤੀ 'ਚ ਪਹੁੰਚਦੇ ਨੇ, ਮੱਥਾ ਟੇਕਦੇ ਨੇ। ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ, ਐਲਈਡੀ ਤੇ ਲਾਈਵ ਦਰਸ਼ਨ ਹੋ ਰਹੇ ਨੇ। ਦੋਨੇ ਪਾਸੇ ਤਸਵੀਰਾਂ ਜਿਹੜੀਆਂ ਲਗਾਈਆਂ ਨੇ, ਉਹ ਦਰਬਾਰ ਦੀਆਂ ਨੇ। ਬਾਬਾ ਖਾਟੂ ਸ਼ਾਮ ਦੇ ਦਰਬਾਰ ਦੇ ਵਿੱਚ ਭਗਤ ਹਾਜ਼ਰੀ ਲਵਾਉਂਦੇ ਨੇ ਤੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸੁੱਖਾਂ ਸੁੱਖਣ ਦੇ ਲਈ ਇੱਥੇ ਆਉਂਦੇ ਨੇ। ਹਰ ਇੱਕ ਦਾ ਸਹਾਰਾ ਬਣਦੇ ਨੇ ਬਾਬਾ ਖਾਟੂ ਸ਼ਾਮ। ਬਹੁਤ ਹੀ ਸੋਹਣੀ ਤਸਵੀਰ ਹੈ, ਦੇਖ ਸਕਦੇ ਹੋ ਬਾਹਰੋਂ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ, ਉੱਪਰ ਲਿਖਿਆ ਜੈ ਸ਼੍ਰੀ ਸ਼ਾਮ। ਤਾਂ ਬਾਬਾ ਖਾਟੂ ਸ਼ਾਮ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਿਲਕੁਲ ਦਰਬਾਰ ਦੇ ਸਾਹਮਣੇ ਜਿੱਥੇ ਬਾਬਾ ਖਾਟੂ ਸ਼ਾਮ ਦਾ ਮੰਦਿਰ ਹੈ, ਉਸ ਦੇ ਬਿਲਕੁਲ ਸਾਹਮਣੇ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਵੀ ਜਿਹੜੀ ਮੂਰਤੀ ਸਥਾਪਿਤ ਕੀਤੀ ਗਈ ਆ। ਤਾਂ ਹੁਣ ਦਰਸ਼ਨ ਕਰ ਲਓ ਤੁਸੀਂ ਬਿਲਕੁਲ ਰੂਬਰੂ ਬਾਬਾ ਖਾਟੂ ਸ਼ਾਮ ਦੇ ਤੇ ਦਰਸ਼ਨ ਕਰਕੇ ਹੋ ਜਾਓ ਨਿਹਾਲ ਤੇ ਕਰ ਲਓ ਮੰਨਤਾਵਾਂ ਪੂਰੀਆਂ। ਹਰ ਇੱਕ ਦਾ ਸਹਾਰਾ ਬਣਦੇ ਨੇ ਬਾਬਾ ਖਾਟੂ ਸ਼ਾਮ ਜੀ, ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ ਉਸ ਦਾ ਸਹਾਰਾ ਬਣਦੇ ਨੇ ਬਾਬਾ ਖਾਟੂ ਸ਼ਾਮ ਜੀ। ਤਾਂ ਹਰ ਇੱਕ ਰੁਕਿਆ ਕੰਮ ਹੋ ਜਾਂਦਾ ਇੱਥੇ ਪੂਰਾ ਦਰਸ਼ਨ ਕਰਨ ਦੇ ਨਾਲ, ਭਰ ਜਾਂਦੀਆਂ ਨੇ ਝੋਲੀਆਂ। ਤਾਂ ਹਰ ਇੱਕ ਸ਼ਰਧਾਲੂ ਭਗਤ ਜਿੰਨੇ ਵੀ ਇੱਥੇ ਆਉਂਦੇ ਨੇ ਗੁਲਾਬ ਦੇ ਫੁੱਲ ਚੜਾਉਂਦੇ ਨੇ ਤੇ ਆਪਣੀਆਂ ਝੋਲੀਆਂ ਭਰ ਲੈ ਜਾਂਦੇ ਨੇ। ਤਾਂ ਤੁਸੀਂ ਵੀ ਇੱਕ ਵਾਰ ਦਰਸ਼ਨ ਦੇ ਲਈ ਜਾਓ ਤਾਂ ਉੱਥੇ ਗੁਲਾਬ ਦਾ ਫੁੱਲ ਲਿਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਤੇ ਗੁਲਾਬ ਦਾ ਫੁੱਲ ਲੈ ਤੁਸੀਂ ਵੀ ਭਰ ਸਕਦੇ ਹੋ ਝੋਲੀਆਂ। ਤੇ ਹਰ ਇੱਕ ਫਰਿਆਦ ਲੈ ਕੇ ਆਉਂਦਾ ਬਾਬਾ ਖਾਟੂ ਸ਼ਾਮ ਦੇ ਦਰਬਾਰ ਦੇ ਵਿੱਚ ਤੇ ਭਰ ਲੈ ਜਾਂਦਾ ਹੈ ਝੋਲੀਆਂ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਵੇਂ ਕਤਾਰਾਂ ਲੱਗੀਆਂ ਹੋਈਆਂ ਬਾਬਾ ਖਾਟੂ ਸ਼ਾਮ ਦੇ ਦਰਬਾਰ ਦੇ ਬਾਹਰ। ਰਿੰਗਸ ਦੇ ਵਿੱਚ ਸਥਿਤ ਇਹ ਮੰਦਿਰ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈ, ਪ੍ਰਾਚੀਨ ਮੰਦਿਰ ਹੈ ਤੇ ਇਸ ਜਗ੍ਹਾ ਦੀ ਮਾਨਤਾ ਇਹ ਹੈ ਕਿ ਜੋ ਵੀ ਇੱਥੇ ਨਿਰਾਸ਼ ਵਿਅਕਤੀ ਆਉਂਦਾ ਹੈ, ਉਹ ਖੁਸ਼ਹਾਲ ਹੋ ਕੇ ਵਾਪਸ ਜਾਂਦਾ ਹੈ। ਤਾਂ ਦੇਖ ਸਕਦੇ ਹੋ ਭੀੜ ਜਿਹੜੀ ਸ਼ਾਮ ਦੇ ਸਮੇਂ ਨਹੀਂ, ਇੱਥੇ ਹਰ ਦਮ ਰੋਜ਼ਾਨਾ ਇੰਨੀ ਭੀੜ ਹੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਸਾਰੇ ਸ਼ਰਧਾਲੂ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਦੇਸ਼ਾਂ ਵਿਦੇਸ਼ਾਂ ਤੋਂ ਭਗਤ ਵੀ ਇੱਥੇ ਆਉਂਦੇ ਨੇ ਤੇ ਹਰ ਇੱਕ ਆਪਣੀ ਝੋਲੀ ਭਰ ਲੈ ਜਾਂਦਾ ਹੈ। ਤਾਂ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਸ਼ਾਮ ਜ਼ਰੂਰ ਲਿਖ ਦਿਓ। ਆ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਜੋ ਐਂਟਰੀ ਗੇਟ ਹੈ ਬਹੁਤ ਹੀ ਸੋਹਣਾ ਬਣਾਇਆ ਗਿਆ। ਇੱਥੇ ਲੋਕ ਤਸਵੀਰਾਂ ਖਿਚਾਉਂਦੇ ਨੇ, ਫੋਟੋਆਂ ਖਿਚਾਉਂਦੇ ਨੇ ਇਸ ਗੇਟ ਦੇ ਨਾਲ ਜਿਸ ਦੇ ਉੱਪਰ ਜੈ ਸ਼੍ਰੀ ਸ਼ਾਮ ਲਿਖਿਆ ਹੋਇਆ ਹੈ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।